Phillaur ਦੇ ਮਹੱਲਾ ਰਵਿਦਾਸਪੁਰਾ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਅੱਜ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਤੇ ਉਤਸ਼ਾਹ ਨਾਲ ਮਨਾਇਆ ਗਿਆ। ਮਹਿਲਾਵਾਂ ਵੱਲੋਂ ਪੀਂਘਾਂ ਝੂਲੀਆਂ ਗਈਆਂ, ਪੰਜਾਬੀ ਲੋਕ ਗੀਤ ਗਾਏ ਗਏ ਅਤੇ ਅ, ਬੋਲੀਆਂ ਤੇ ਨੱਚ ਟੱਪ ਕਰਦੇ ਹੋਏ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਸ਼ਾਮਿਲ ਮਹਿਲਾਵਾਂ ਨੇ ਕਿਹਾ ਹੈ ਕਿ ਅ, ਤੀਆਂ ਪੰਜਾਬ ਦੇ ਪੁਰਾਤਨ ਸੱਭਿਆਚਾਰ ਤਿਉਹਾਰ ਵਿੱਚੋਂ ਇੱਕ ਹੈ ਅ, ਜੋ ਅਲੋਪ ਹੁੰਦਾ ਜਾ ਰਿਹਾ ਹੈ। ਇਸ ਲਈ ਇਸ ਅ, ਵਿਰਸੇ ਨੂੰ ਬਚਾਉਣ ਅਤੇ ਅ, ਨੌਜਵਾਨ ਪੀੜ੍ਹੀ ਨਾਲ ਜੋੜਨਾ ਬਹੁਤ ਜ਼ਰੂਰੀ ਹੈ।
ਅੱਜ ਮਹੱਲਾ ਰਵਿਦਾਸਪੁਰਾ ਰੋਜੇ ਵਾਲੇ ਸਕੂਲ ਦੇ ਵਿੱਚ ਤੀਆਂ ਮਨਾਈਆਂ ਗਈਆਂ, ਜੋ ਕਿ ਬੜੇ ਹੀ ਉਤਸ਼ਾਹ ਨਾਲ ਮਨਾਈਆਂ ਗਈਆਂ। ਸਾਰੇ ਹੀ ਵੀ ਭੈਣਾਂ ਤੇ ਨਣਦਾਂ ਤੇ ਭਰਜਾਈਆਂ ਨੇ ਬਹੁਤ ਸੋਹਣਾ ਗਿੱਧਾ ਪਾ ਕੇ ਆਪਣਾ ਇੰਜੋਏ ਕੀਤਾ ਆ। ਸੋ ਅਸੀਂ ਉਮੀਦ ਕਰਦੇ ਆ ਅੱਗੇ ਤੋਂ ਹੋਰ ਵੀ ਉਤਸ਼ਾਹ ਇਸ ਪ੍ਰੋਗਰਾਮ ਵਿੱਚ ਲੈ ਕੇ ਆਉਣ। ਧੰਨਵਾਦ ਜੀ।
ਅੱਜ ਰਵਿਦਾਸਪੁਰੇ ਮਹੱਲੇ ਵਿੱਚ ਸਾਰੀਆਂ ਭੈਣਾਂ ਨੇ ਰਲ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹਦੇ ਵਿੱਚ ਸਿੰਮੀ ਮਹੰਤ, ਜੱਗੀ ਤੇ ਸਾਰੀਆਂ ਭੈਣਾਂ ਨੇ, ਸਾਰੇ ਭੈਣਾਂ ਦੇ ਸਹਿਯੋਗ ਨਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਜਿੱਦਾਂ ਤੀਆਂ ਮਨਾਓ ਤੇ ਧੀਆਂ ਬਚਾਓ, ਠੀਕ ਹੈ, ਇਹ ਨਾਰਾ ਹੈ। ਤੇ ਅੱਜ ਕੱਲ ਜਿੱਦਾਂ ਕੁੱਖਾਂ ਚ ਵਿੱਚ ਧੀਆਂ ਮਾਰ ਦਿੰਦੇ ਹਨ ਕਿ ਧੀਆਂ ਨਹੀਂ ਹੋਣੀਆਂ ਚਾਹੀਦੀਆਂ ਆ, ਪਰ ਧੀਆਂ ਹਰ ਘਰ 'ਚ ਇੱਕ ਜ਼ਰੂਰ ਧੀ ਹੋਣੀ ਚਾਹੀਦੀ ਆ। ਹੈਂ, ਇਸ ਕਰਕੇ ਸਾਰੇ ਰਲ ਮਿਲ ਕੇ ਸਾਡੀਆਂ ਭੈਣਾਂ ਨੇ ਅੱਜ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ, ਖੁਸ਼ੀਆਂ ਨਾਲ ਮਨਾਇਆ ਗਿਆ।
ਅੱਜ ਮਹੱਲਾ ਰਵਿਦਾਸਪੁਰਾ ਵਿਖੇ ਸਾਂਝੇ ਤੌਰ ਤੇ ਪਿੰਡ ਨੰਗਲ ਤੇ ਰਵਿਦਾਸਪੁਰੇ ਦੀਆਂ ਜਿਹੜੀਆਂ ਬੀਬੀਆਂ ਨੇ ਇਕੱਠੇ ਹੋ ਕੇ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ, ਔਰ ਸਾਡਾ ਇਹੀ ਮੈਸੇਜ ਆ ਕਿ ਧੀ ਰੁੱਖ ਤੇ ਪਾਣੀ, ਜੇ ਨਾ ਸਾਂਭੇ ਖਸਮ ਖਾਣੀ। ਧੀ ਤੇ ਰੁੱਖਾਂ ਦੀ ਜਿਹੜੀ ਹੈ ਉਹ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਇਹਦੇ ਨਾਲ ਹੀ ਜਿਹੜੀ ਇਹ ਧਰਤੀ ਮਾਤਾ ਦਾ ਜਿਹੜਾ ਵਜੂਦ ਆ। ਸੋ ਸਾਰਿਆਂ ਨੂੰ ਧੀਆਂ ਦਾ ਅਤੇ ਪਾਣੀ ਦਾ ਸਤਿਕਾਰ ਕਰਨਾ ਚਾਹੀਦਾ ਔਰ ਇਹਨਾਂ ਨੂੰ ਬਚਾਉਣਾ ਚਾਹੀਦਾ। ਧੰਨਵਾਦ ਜੀ।